ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ 5 ਨਵੰਬਰ ਨੂੰ ਪਾਕਿਸਤਾਨ ਦੇ ਵਿੱਚ ਜਿੰਨੇ ਵੀ ਗੁਰਦੁਆਰੇ ਨੇ ਮਨਾਇਆ ਜਾਂਦਾ ਹੈ ਭਾਰਤ ਸਰਕਾਰ ਵੱਲੋਂ ਕੁਝ ਰੋਕ ਲਾਈ ਸੀ ਕਿ ਜਿਹੜੇ ਸ਼ਰਧਾਲੂ ਜੱਥੇ ਲੈ ਕੇ ਪਾਕਿਸਤਾਨ ਜਾਂਦੇ ਨੇ ਉਹਨਾਂ ਨੂੰ ਬੇਟ ਕਰ ਲੈ ਕਿਆ ਸੀ ਮੈਂ ਇੱਕ ਵੀਡੀਓ ਪਹਿਲਾਂ ਵੀ ਪਾਈ ਸੀ ਜਦੋਂ ਪਾਕਿਸਤਾਨ ਤੇ ਭਾਰਤ ਦੇ ਵਿਚਾਲੇ ਏਸ਼ੀਆ ਕੱਪ ਦਾ ਮੈਚ ਹੋਣਾ ਸੀ ਉਦੋਂ ਬਹੁਤ ਲੋਕਾਂ ਨੇ ਇਤਰਾਜ਼ ਕੀਤਾ ਕਿ ਦਲਜੀਤ ਦੀ ਫਿਲਮ ਕਿਉਂ ਨਹੀਂ ਰਿਲੀਜ਼ ਕੀਤੀ ਜਾ ਰਹੀ ਉਹ ਤੇ ਇਤਰਾਜ਼ ਕਿਉਂ ਮੈਚ ਕਿਉਂ ਹੋ ਰਿਹਾ ਔਰ ਸਾਨੂੰ ਪਾਕਿਸਤਾਨ ਦੇ ਦਰਸ਼ਨਾ ਲੈ ਜਾਣੇ ਕਿ ਜਿਹੜੇ ਸਿੱਖ ਗੁਰਦਵਾਰੇ ਨੂੰ ਉਹਨਾਂ ਦਰਸ਼ਨ ਕਰਨ ਨੂੰ ਅੱਜ ਕਿਉਂ ਰੁਕੇ ਜਾ ਰਹੇ ਮੈਂ ਇਹ ਕਹਾ ਸੀ ਕਿ ਥੋੜੀ ਜਿਹੀ ਵੇਟ ਕਰੋ ਜਿਹੜੇ ਆਫਿਸ ਵਿੱਚ ਸਰਕਾਰਾਂ ਦੇ ਝਗੜੇ ਹੁੰਦੇ ਨੇ ਜਿਵੇਂ ਪਹਿਲ ਕੰਮ ਦੀ ਗੱਲ ਕਰ ਲਓ ਜਾਂ ਸੰਧੂਰ ਮਸਲੇ ਦੀ ਗੱਲ ਕਰ ਲਓ ਉਥੇ ਗੱਲਬਾਤ ਸਰਕਾਰ ਦੇ ਨਾਲ ਚੱਲਦੀ ਸੀ ਕਿਉਂਕਿ ਸੁਰੱਖਿਆ ਦੀ ਪੁਖਤਾ ਜਿਹੜੇ ਇੰਤਜ਼ਾਮ ਨੇ ਉਹ ਸਰਕਾਰ ਨੂੰ ਕਰਨੇ ਪੈਂਦੇ ਹੁੰਦੇ ਆ ਤੇ ਹੁਣ ਜਿਹੜੇ ਭਾਰਤ ਦੇ ਸਿੱਖ ਨੇ ਜਸ ਅਰਦੇਸਕ ਕਮ ਹੈ ਉਹਦੇ ਲਈ ਖੁਸ਼ਖਬਰੀ ਇਹ ਹੈ ਕਿ ਭਾਰਤ ਸਰਕਾਰ ਵੱਲੋਂ ਪਾਕਿਸਤਾਨ ਜਾਣ ਵਾਲੇ ਜਥਿਆਂ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ ਹਾਲਾਂਕਿ ਉਹਦੇ ਵਿੱਚ ਇਹ ਤੈਅ ਹੋਣਾ ਬਾਕੀ ਹੈ ਕਿ ਉਹਨਾਂ ਜਥਿਆਂ ਦੀ ਨਫਰੀ ਕਿੰਨੀ ਹੋਊ ਪਹਿਲਾਂ ਲਗਭਗ ਜਿਹੜੇ ਜਥੇ ਜਾਂਦੇ ਸੀ ਦੋ ਜਾਂ ਤਿੰਨ ਜਥੇ ਉਹਨਾਂ ਦੀ ਸੰਗਤ ਰੂਪ ਵਿੱਚ ਜਿਹੜੀ ਮੈਂਬਰਾਂ ਦੀ ਗਿਣਤੀ ਸੀ ਉਹ 3000 ਹੁੰਦੀ ਸੀ ਤੇ ਹੁਣ ਉਹ ਨਫਰੇ ਥੋੜੇ ਬੋਦੀ ਘਟਾਈ ਜਾ ਸਕਦੀ ਹੈ ਔਰ ਕੁਝ ਨਵੇਂ ਜਿਹੜੇ ਰੂਲ ਨੇ ਉਹ ਵੀ ਲਾਗੂ ਹੋ ਸਕਦੇ ਐ ਪਾਸਪੋਰਟ ਲੈਂਡ ਦੀ ਤਰੀਕ طے ਹੋਣੀ ਹੈ ਔਰ ਤੁਹਾਡੇ ਜਿਹੜੇ ਸੁਰੱਖਿਆ ਦੇ ਪ੍ਰਬੰਧ ਨੇ ਭਾਰਤ ਸਰਕਾਰ ਵੱਲੋਂ ਉਹ ਵੀ ਕੀਤੇ ਜਾਣੇ ਜ਼ਰੂਰੀ ਨੇ ਪਰ ਖੁਸ਼ਖਬਰੀ ਇਹ ਹੈ ਕਿ ਜਿਹੜੇ ਬੰਦੇ ਕਹਿੰਦੇ ਸੀ ਸਾਡੇ ਸ਼ਰਧਾ ਅਸੀਂ ਉਹਨਾਂ ਨੂੰ ਕਾਣਾ ਸਾਹਿਬ ਦਰਸ਼ਨ ਕਰਨੇ ਨੇ ਅਸੀਂ ਕਰਤਾਰਪੁਰ ਸਾਹਿਬੇ ਜਾਣਾ ਹੈ। ਅਸੀਂ ਪੰਜਾ ਸਾਹਿਬ ਜਾਣਾ ਹੈ। ਉਹਨਾਂ ਦੀ ਜਿਹੜੀ ਸ਼ਰਧਾ ਹੈ ਉਹਨੂੰ ਧਿਆਨ ਵਿੱਚ ਰੱਖਦੇ ਹੋਏ ਭਾਰ ਸਰਕਾਰ ਨੇ ਇਹ ਮਨਜ਼ੂਰੀ ਦਿੱਤੀ ਹੈ ਕਿ 5 ਨਵੰਬਰ ਨੂੰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਪਾਕਿਸਤਾਨੀ ਵਿਖੇ ਮਨਾਇਆ ਜਾਵੇਗਾ। ਔਰ ਜਿੰਨੇ ਵੀ ਜੱਥੇ ਜਾਣਗੇ ਤੇ ਉਹਨਾਂ ਦੇ ਪਾਸਪੋਰਟ ਕਦੋਂ ਲੈਣੇ ਨੇ? ਲਿਸਟ ਕਦੋਂ ਹੋਣੀ ਹੈ ਇਹ ਥੋੜਾ ਜਹਾਂਨੇ ਵੇਟ ਕਰਨੀ ਪੈਣੀ ਹੈ ਪਰ ਇਹ ਮਨਜ਼ੂਰੀ ਸਰਕਾਰ ਵੱਲੋਂ ਦੇ ਦਿੱਤੀ ਗਈ ਹੈ ਮੈਂ ਜਦੋਂ ਵੀ ਇਸ ਵਿਸ਼ੇ ਤੇ ਕਦੇ ਗੱਲ ਕੀਤੀ ਹੈ ਔਰ ਸਾਨੂੰ ਸਭ ਨੂੰ ਇਹ ਸਮਝਣਾ ਵੀ ਚਾਹੀਦਾ ਹੈ ਜਿਹੜੀਆਂ ਸਰਕਾਰਾਂ ਦੀਆਂ ਗੱਲਾਂ ਬਾਤਾਂ ਆਪਸ ਵਿੱਚ ਮੁਲਕਾਂ ਦੀਆਂ ਹੁੰਦੀਆਂ ਨੇ ਉਹਦੇ ਵਿੱਚ ਵੀ ਸਾਨੂੰ ਥੋੜਾ ਜਿਹਾ ਸਹਿਯੋਗ ਕਰਨਾ ਬਣਦਾ ਹੁੰਦਾ ਕਿਉਂਕਿ ਸਰਦਾਂ ਤੋਂ ਪਾਰ ਜਿਹੜੇ ਲੋਕ ਰਹਿੰਦੇ ਨੇ ਉਹ ਵੀ ਚਾਹੁੰਦੇ ਨੇ ਕਿ ਅਸੀਂ ਚੜ੍ਹਦੇ ਪੰਜਾਬ ਵਾਲੇ ਲੋਕਾਂ ਨੂੰ ਮਿਲੀਏ ਚੜ੍ਹਦੇ ਪੰਜਾਬ ਦੇ ਲੋਕ ਚਾਹੁੰਦੇ ਹੁੰਦੇ ਆ ਕਿ ਅਸੀਂ ਲੈਂਦੇ ਪੰਜਾਬ ਦੇ ਲੋਕਾਂ ਨੂੰ ਮਿਲੀਏ ਇਹ ਮੋਹ ਮੁਹੱਬਤ ਇਹ ਪਿਆਰ ਬਣਿਆ ਰਹੇ ਇਹ ਅਰਦਾਸ ਹੈ ਪਰ ਜਿੱਥੇ ਸਰਕਾਰਾਂ ਦੇ ਕੰਮ ਹੁੰਦੇ ਨੇ ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਸੰਧੂਰ ਦਾ ਮਸਲਾ ਪਹਿਲਗਮ ਦਾ ਜਿਹੜਾ ਉਹ ਐਕਸੀਡੈਂਟ ਹੋਇਆ ਸੀ ਤੁਹਾਨੂੰ ਪਤਾ ਹੀ ਹੈ ਚੰਗੀ ਤਰ੍ਹਾਂ ਵੀ ਉਹਦੇ ਤੇ ਸਰਕਾਰ ਕੰਮ ਕਰਦੀ ਹੈ ਭਾਵੇਂ ਪਾਕਿਸਤਾਨ ਦੀ ਸਰਕਾਰ ਹੋਵੇ ਭਾਵੇਂ ਭਾਰਤ ਦੀ ਸਰਕਾਰ ਹੋਵੇ ਸਾਨੂੰ ਉਹਨਾਂ ਕੰਮਾਂ ਦੇ ਵਿੱਚ ਐਵੇਂ ਫालतू ਟੰਗਾ ਫਸਾਉਣ ਦੀ ਲੋੜ ਨਹੀਂ ਹੁੰਦੀ ਤੇ ਸਾਨੂੰ ਜਿਹੜੇ ਸਾਡੇ ਸ਼ਰਧਾ ਸੀ ਕਿ ਅਸੀਂ ਪਾਕਿਸਤਾਨ ਜਾਣਾ ਜਿਹੜੇ ਸ੍ਰੀ ਗੁਰੂ ਧਾਮ ਨੇ ਗੁਰਦੁਆਰੇ ਨੇ ਉਹਨਾਂ ਦੇ ਦਰਸ਼ਨ ਕਰਨੇ ਨੇ ਸਾਨੂੰ ਉਹਦੀ ਜ਼ਰੂਰਤ ਸੀ ਤੇ ਉਹਦੇ ਪ੍ਰਤੀ ਸਰਕਾਰ ਨੇ ਜਿਹੜੀ ਮਨਜ਼ੂਰੀ ਦਿੱਤੀ ਹੈ ਧੰਨਵਾਦ ਕਰਨਾ ਵੀ ਬਣਦਾ ਔਰ ਜਿਹੜੇ ਸ਼ਰਧਾਲੂ ਚਾਹੁੰਦੇ ਸੀ ਕਿ ਸਾਡੇ ਸ਼ਰਧ ਹੈ ਉਹਨਾਂ ਨੂੰ ਖੁਸ਼ੀ ਵੀ ਹੋਣੀ ਚਾਹੀਦੀ ਹੈ ਪਰ ਮੈਂ ਬੇਨਤੀ ਤਾਂ ਕੀਤੀ ਹੈ ਵੀ ਜਿਹੜੇ ਸਰਕਾਰਾਂ ਦੇ ਕੰਮ ਹੁੰਦੇ ਆ ਨਾ ਉਹ ਸਰਕਾਰਾਂ ਤੋਂ ਛੱਡ ਦੇ ਪਰ ਐਵੇਂ ਨਾ ਜਾਣ ਬੁੱਝ ਕੇ ਸੋਸ਼ਲ ਮੀਡੀਆ ਤੇ ਇਹ ਅਫਵਾਹਾਂ ਫੈਲਾਇਆ ਕਰੋ ਦੇਖੋ ਜੀ ਦਲਜੀਤ ਦੀ ਫਿਲਮ ਰਿਲੀਜ਼ ਹੋਣੀ ਸੀ ਉਹ ਸਰਕਾਰ ਨੇ ਬੈਨ ਕਰ ਦਿੱਤੀ ਫਿਰ ਮੈਚ ਕਿਉਂ ਖੇਡਿਆ ਜਾ ਰਿਹਾ ਹੈ ਜਥਿਆਂ ਨੂੰ ਕਿਉਂ ਰੋਕਿਆ ਜਾ ਰਿਹਾ ਹੈ ਇਹ ਗੱਲਾਂ ਬਾਤਾਂ ਨਾ ਫਜ਼ੂਲ ਦੀਆਂ ਨਾ ਕਰਿਆ ਕਰੀ ਔਰ ਖਾਸ ਕਰਕੇ ਜਿਹੜੇ ਬੰਦੇ ਕਹਿੰਦੇ ਆ ਛੜੀ ਛਰਦ ਹੈ ਉਹ ਥੋੜਾ ਬਹੁਤਾ ਸਬਰ ਕਰਿਆ ਕਰੋ ਔਰ ਇਹ ਉਹੀ ਬੰਦੇ ਜਿਹੜੇ ਕਹਿੰਦੇ ਆ ਸਬਰ ਦਾ ਫਲ ਮਿੱਠਾ ਹੁੰਦਾ ਹੈ ਜੀ ਸਾਨੂੰ ਸਭ ਨੂੰ ਧੀਰਜ ਰੱਖਣਾ ਚਾਹੀਦਾ ਹੈ ਤੇ ਮੈਂ ਵੀਡੀਓ ਪਾ ਕੇ ਇੱਕ ਦਲਾਸਾ ਦਿੱਤਾ ਸੀ ਵੀ ਵੇਟ ਕਰੋ ਸਰਕਾਰ ਵੀ ਰਿਕਵੈਸਟ ਵੀ ਕਰਾਂਗੇ ਮੈਂ ਇਕੱਲਾ ਨਹੀਂ ਬਹੁਤ ਲੋਕਾਂ ਨੇ ਚਿੱਠੀਆਂ ਲਿਖੀਆਂ ਨੇ ਔਰ ਉਹਦੇ ਤੇ ਭਾਰ ਸਰਕਾਰ ਨੇ ਗੌਰ ਕੀਤੀ ਹੈ ਇਹ ਕਹਿ ਲਓ ਵੀ ਜਿਹੜੇ ਕਹਿੰਦੇ ਸਾਡੀ ਸ਼ਰਤ ਹੈ ਉਹਨਾਂ ਦੀ ਸ਼ਰਤਾਂ ਨੂੰ ਗੂਰ ਪਿਆ ਖੁਸ਼ ਹੋ ਹੁਣ ਪਰ ਥੋੜਾ ਬਹੁਤਾ ਧਿਆਨ ਰੱਖਿਆ ਕਰੋ ਜਿਹੜੇ ਸਰਕਾਰਾਂ ਦੇ ਕੰਮ ਨੇ ਉਹ ਸਰਕਾਰਾਂ ਨੇ ਕਰਨੇ ਅਸੀਂ ਜਾਣਬੁੱਝ ਕੇ ਬਿਆਨਬਾਜ਼ੀ ਨਾ ਕਰਿਆ ਕਰੀਏ ਮੈਂ ਇੱਕ ਛੋਟੀ ਜਿਹੀ ਉਦਾਹਰਣ ਦੇਣੀ ਹੈ ਦੋਵੇਂ ਮੁਲਕਾਂ ਦੇ ਵਿਚਾਲੇ ਜਾਨਕਿ ਦੋਨਾਂ ਟੀਮਾਂ ਦੀ ਜਦੋਂ ਗੱਲਬਾਤ ਮੈਚ ਰਾਹੀਂ ਚੱਲਦੀ ਸੀ ਉਥੇ ਦੋਨਾਂ ਹੀ ਟੀਮਾਂ ਦਾ ਰੁਭਈਆ ਮੈਨੂੰ ਵਧੀਆ ਨਹੀਂ ਲੱਗਿਆ ਇਹ ਕਿਹਦੇ ਗੋਡੇ ਲੱਗੇ ਕਿਹਦੇ ਗਿੱਟੇ ਲੱਗੇ ਭਾਵੇਂ ਭਾਰਤ ਦੀ ਟੀਮ ਹੈ ਭਾਵੇਂ ਪਾਕਿਸਤਾਨ ਦੀ ਟੀਮ ਹੈ ਭਾਰਤ ਦੀ ਟੀਮ ਵਾਲੇ ਕਹਿੰਦੇ ਅਸੀਂ ਟਰੋਫੀ ਨਹੀਂ ਲੈਣੀ ਨਹੀਂ ਲਈ ਟਰਾਫੀ ਤੇ ਜਦੋਂ ਪਾਕਿਸਤਾਨ ਦੀ ਟੀਮ ਨੂੰ ਜਿਹੜਾ ਉਹ ਮੈਚ ਹਾਰਨ ਵਾਲਿਆਂ ਨੂੰ ਜਾਂ ਕਹਿ ਲਈਏ ਜਿਹੜੀ ਉਹ ਚੈੱਕ ਵਗੈਰਾ ਹੁੰਦਾ ਹੈ ਵੀ ਸੈਕੰਡ ਟੀਮ ਨੂੰ ਕਿੰਨਾ ਮਿਲਣਾ ਉਹ ਚੈੱਕ ਉਹਨਾਂ ਦੇ ਕਪਤਾਨ ਨੇ ਲਿਆ ਉਹਨੇ ਵੀ ਭਗਾ ਕੇ ਮਾਰੇ ਜਣ ਕਿ ਜਰ ਗੇਮ ਤੱਕ ਤੁਸੀਂ ਸੀਮਤ ਰਿਹਾ ਕਰੋ ਤੁਹਾਡੀ ਕਾਜੀ ਨਫਰਤ ਹੈ ਇਹ ਸਰਕਾਰਾਂ ਦੇ ਕੰਮ ਨੇ ਜੋਦੋਂ ਕਿ ਤੇ ਪਾਕਿਸਤਾਨ ਨੇ ਵਾਅਦਾ ਕੀਤਾ ਤਾਂ ਭਾਰਤ ਹੁਣ ਟੁੱਟਮਾ ਜਵਾਬ ਦਿੰਦਾ ਹੈ ਆਰਮੀ ਐਮੀ ਥੋੜਾ ਬਹੇ ਹੋਈ ਆ ਬਾਟਰਨ ਤੇ ਉਹਨਾਂ ਦੇ ਕੰਮ ਨੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਗੇਮ ਨੂੰ ਖੇਡਾਂ ਨੂੰ ਖੇਡਾਂ ਤੱਕ ਗੇਮਾਂ ਤੱਕ ਸੀਮਿਤ ਰੱਖਿਆ ਕਰੋ ਜਿਹੜੇ ਲੋਕਾਂ ਦੀ ਭਾਈਚਾਰਕ ਸਾਂਝ ਹੁੰਦੀ ਹੈ ਨਾ ਉਹਨੂੰ ਬਰਕਰਾਰ ਰੱਖਿਆ ਕਰੋ ਤੇ ਜਿਹੜੇ ਲੋਕ ਖਜੂਲ ਵਾਰਮ ਅਪ ਲਾਉਂਦੇ ਹੁੰਦੇ ਆ ਉਹਨਾਂ ਨੂੰ ਵੀ ਬੇਨਤੀ ਹੈ ਬਸੇਰੇ ਵਿਸ਼ੇ ਨੇ ਬਥੇਰੇ ਮੁੱਦੇ ਨੇ ਸੋਸ਼ਲ ਮੀਡੀਆ ਤੇ ਬੋਲ ਸਕਦੇ ਹੋ ਤੁਸੀਂ ਇੱਕ ਦੂਜੇ ਦੇ ਮੁਲਕਾਂ ਖਿਲਾਫ ਜਾਣ ਬੁਝ ਕੇ ਨਾ ਬੋਲੋ ਮੈਂ ਪਾਕਿਸਤਾਨ ਦੇ ਵਿਰੁੱਧ ਬੋਲਦਾ ਨਹੀਂ ਜਿਹੜੀ ਕੋਈ ਗੱਲ ਬੋਲਣੀ ਬਾਣੀ ਹੈ ਉੱਥੇ ਬੋਲੀ ਦੀ ਪਰ ਆਮ ਪਬਲਿਕ ਲਈ ਕਦੇ ਵੀ ਐਸੀ ਕਦੇ ਗਲਤ ਨਹੀਂ ਬੋਲਿਆ ਨਾ ਬੋਲਣਾ ਤੇ ਨਾਲ ਹੀ ਸਾਨੂੰ ਬੋਲਣਾ ਚਾਹੀਦਾ ਮੈਂ ਗੱਲ ਤਾਂ ਕੀਤੀ ਹੈ ਵੀ ਜਿਹੜੀ ਰੋਕ ਪਾਕਿਸਤਾਨ ਜਾਨ ਪ੍ਰਤੀ ਭਾਰ ਸਰਕਾਰ ਨੇ ਲਾਈ ਸੀ ਉਹ ਰੋਕ ਹਟਾ ਦਿੱਤੀ ਗਈ ਮਨਜ਼ੂਰੀ ਦੇ ਦਿੱਤੀ ਗਈ 5 ਨਵੰਬਰ ਨੂੰ ਪਾਕਿਸਤਾਨ ਵਿਖੇ ਸਾਬ ਸਤਗੁਰੂ ਗੁਰੂ ਨਾਨਕ ਦੇਵ ਸੱਜੇ ਪਾਸ਼ਾ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਵੇਗਾ ਜਥੇ ਜਾਣਗੇ ਹਾਂ ਉਹਨਾਂ ਦੀ ਗਿਣਤੀ ਵੱਧ ਘੱਟ ਹੋ ਸਕਦੀ ਹੈ ਇਹ ਸਰਕਾਰ ਨੇ ਹਲੇ ਤੈਅ ਕਰਨਾ ਔਰ ਤੁਹਾਡੀ ਸਾਰਿਆਂ ਨੂੰ ਇਹ ਖੁਸ਼ਖਬਰੀ ਹੈ ਔਰ ਤੁਹਾਡੀ ਜਿਹੜੀ ਅਰਦਾਸ ਸੀ ਜਾਂ ਤੁਸੀਂ ਤੁਹਾਡੀ ਸ਼ਰਧਾ ਸੀ ਇਹ ਕਹਿ ਲੋ ਵੀ ਸਰਕਾਰ ਤੱਕ ਤੁਹਾਡੀ ਆਵਾਜ਼ ਗਈ ਤੇ ਉਹਨੂੰ ਸੁਣਿਆ ਗਿਆ ਤੇ ਸਰਕਾਰ ਨੇ ਮਨਜ਼ੂਰੀ ਦਿੱਤੀ ਦੋਨੋਂ ਹੀ ਪਾਸੇ ਜਿਹੜੇ ਲੋਕ ਬਾਬੇ ਨਾਨਕ ਦਾ ਗੁਰੂਨ ਪਾਸ ਦਾ ਗੁਰਪੁਰਬ ਪ੍ਰਕਾਸ਼ ਦਿਹਾੜਾ ਮਨਾਉਣਾ ਚਾਹੁੰਦੇ ਸੀ ਜਾਂ ਉਹਨਾਂ ਦੇ ਮਨ ਵਿੱਚ ਸ਼ਰਧਾ ਸੀ ਉਹਨਾਂ ਦੋਨਾਂ ਨੂੰ ਵਧਾਈ ਖੁਸ਼ ਰਹੋ ਗੁਰੂ ਨਾਨਕ ਪਾਹ ਦਾ ਪ੍ਰਕਾਸ਼ ਦਿਹਾੜਾ ਮਨਾਓ ਲਾਸਟ ਵਿੱਚ ਬੇਨਤੀ ਹੈ ਅਸੀਂ ਭਾਈਚਾਰਕ ਸਾਂਝ ਜਾਂ ਗੁਰੂ ਪਾਸ਼ਾ ਦੇ ਪ੍ਰਕਾਸ਼ ਦਿਹਾੜੇ ਜਾਂ ਉਹ ਯਾਤਰਾ ਉੱਥੇ ਤੱਕ ਸੀਮਿਤ ਰਹੀਏ ਸਰਕਾਰਾਂ ਦਾ ਜਿਹੜਾ ਕੰਮ ਹੈ ਉਹ ਸਰਕਾਰਾਂ ਨੂੰ ਕਰਨ ਦੇ ਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ